ਬਰਸਾਤ ਨੇ ਗਰੀਬ ਕਿਸਾਨ ਦਾ ਢਹਿ ਢੇਰੀ ਕੀਤਾ ਘਰ, ਸਿਰ ਢੱਕਣ ਨੂੰ ਵੀ ਨਹੀਂ ਬਚੀ ਕੋਈ ਛੱਤ। ਗੁਆਂਢੀਆਂ ਨੇ ਘਰ 'ਚ ਰੱਖ ਕੇ ਦਿੱਤਾ ਕਿਸਾਨ ਨੂੰ ਆਸਰਾ, ਪੀੜਤ ਕਿਸਾਨ ਅਤੇ ਗੁਆਂਢੀਆਂ ਨੇ ਮਦਦ ਲਈ ਲਗਾਈ ਗੁਹਾਰ। ਪਿਛਲੇ ਕਈ ਦਿਨਾਂ ਤੋਂ ਲਗਾਤਾਰ ਹੋ ਰਹੀ ਬਰਸਾਤ ਲਗਾਤਾਰ ਕਹਿਰ ਢਾਹ ਰਹੀ ਹੈ ਅਤੇ ਪੰਜਾਬ 'ਚ ਆਏ ਹੜ੍ਹਾਂ ਨੇ ਭਾਰੀ ਬਰਬਾਦੀ ਲਿਆਂਦੀ ਹੈ ਅਤੇ ਹੁਣ ਬਰਸਾਤ ਦੇ ਨਾ ਰੁਕਣ ਕਾਰਨ ਫਤਿਹਗੜ ਚੂੜੀਆਂ ਨਜ਼ਦੀਕ ਪਿੰਡ ਕੂਸਰ ਤੋਂ ਵਿਲਾ ਤੇਜਾ ਨੂੰ ਜਾਂਦੇ ਰਸਤੇ 'ਚ ਇੱਕ ਗਰੀਬ ਕਿਸਾਨ ਨੰਦ ਸਿੰਘ ਦਾ ਕੱਚਾ ਮਕਾਨ ਡਿੱਗ ਕੇ ਢਹਿ ਢੇਰੀ ਹੋ ਗਿਆ, ਜਿਸ ਨਾਲ ਉਸ ਦਾ ਕੁਝ ਵੀ ਨਹੀਂ ਬਚਿਆ ਅਤੇ ਉਸ ਨੂੰ ਗੁਆਂਢੀਆਂ ਵੱਲੋਂ ਸਹਾਰਾ ਦਿੱਤਾ ਗਿਆ ਹੈ। ਇਸ ਸੰਬੰਧੀ ਨੰਦ ਸਿੰਘ ਪੁੱਤਰ ਬੁੱਧ ਸਿੰਘ ਨੇ ਦੁਖੀ ਮਨ ਨਾਲ ਦੱਸਿਆ ਕਿ ਲਗਾਤਾਰ ਕਈ ਦਿਨਾਂ ਤੋਂ ਹੋ ਰਹੀ ਬਰਸਾਤ ਕਾਰਨ ਉਸ ਦੇ ਕੱਚੇ ਘਰ ਦੀਆਂ ਛੱਤਾਂ ਡਿੱਗ ਪਈਆਂ ਹਨ ਅਤੇ ਉਸ ਨੂੰ ਸਿਰ ਢੱਕਣ ਨੂੰ ਵੀ ਜਗ੍ਹਾ ਨਹੀਂ ਬਚੀ। ਇਸ ਲਈ ਸਮਾਜ ਸੇਵੀ ਸੰਸਥਾਵਾਂ ਜਾਂ ਦਾਨੀ ਸੱਜਣ ਉਸ ਦੀ ਮਾਲੀ ਸਹਾਇਤਾ ਕਰਨ। ਇਸ ਸੰਬੰਧੀ ਪੀੜਤ ਨੰਦ ਸਿੰਘ ਦੇ ਗੁਆਂਢੀ ਅਮਰਜੀਤ ਸਿੰਘ ਨੇ ਵੀ ਦੱਸਿਆ ਕਿ ਮੀਂਹ ਕਾਰਨ ਡਿੱਗੇ ਮਕਾਨ ਕਾਰਨ ਉਸ ਦਾ ਭਾਰੀ ਨੁਕਸਾਨ ਹੋਇਆ ਹੈ। ਇਸ ਲਈ ਦਾਨੀ ਸੱਜਣ ਅਤੇ ਸਮਾਜ ਭਲਾਈ ਸੰਸਥਾਵਾਂ ਨੰਦ ਸਿੰਘ ਦੀ ਮਦਦ ਕਰਨ। ਉਹਨਾਂ ਕਿਹਾ ਕਿ ਨੰਦ ਸਿੰਘ ਦਾ ਪੰਜਾਬ ਨੈਸ਼ਨਲ ਬੈਂਕ 'ਚ ਖਾਤਾ ਨੰਬਰ 0246212100563 6 ਹੈ ਅਤੇ ਇਸ ਦਾ IFSC code PUNB0024610 ਹੈ। ਅਗਰ ਕਿਸੇ ਦਾਨੀ ਸੱਜਣ ਨੇ ਮਦਦ ਕਰਨੀ ਹੋਵੇ ਤਾਂ ਉਕਤ ਖਾਤੇ ਵਿੱਚ ਪੈਸੇ ਭੇਜ ਕੇ ਕਰ ਸਕਦਾ ਹੈ ਜਾਂ ਉਸ ਦੇ ਫੋਨ ਨੰਬਰ 7973954718 ਤੇ ਸੰਪਰਕ ਕਰਕੇ ਉਸ ਦੀ ਸਹਾਇਤਾ ਕਰ ਸਕਦਾ ਹੈ।
ਲਗਾਤਾਰ ਹੋ ਰਹੀ ਬਾਰਿਸ਼ ਦੇ ਕਾਰਨ ਜਿੱਥੇ ਰਾਵੀ ਦਰਿਆ, ਸਤਲੁਜ ਦਰਿਆ, ਬਿਆਸ ਦਰਿਆ ਨੇ ਹੜ੍ਹਾਂ ਦੇ ਕਾਰਨ ਭਾਰੀ ਤਬਾਹੀ ਮਚਾਈ ਹੈ। ਗੁਰਦਾਸਪੁਰ ਦੀ ਗੱਲ ਕਰੀਏ ਤੇ ਦੀਨਾਨਗਰ ਤੋਂ ਲੈ ਕੇ ਅਜਨਾਲਾ ਖੇਤਰ ਤੱਕ ਹੜ੍ਹਾਂ ਨੇ ਤਬਾਹੀ ਮਚਾਈ ਅਤੇ ਭਾਰੀ ਨੁਕਸਾਨ ਕੀਤਾ ਅਤੇ ਹੁਣ ਲਗਾਤਾਰ ਹੋ ਰਹੀ ਬਰਸਾਤ ਦੇ ਕਾਰਨ ਜਿਹੜੇ ਕੱਚੇ ਮਕਾਨ ਨੇ ਲੋਕਾਂ ਦੇ, ਉਹ ਵੀ ਢੱਠਣੇ ਸ਼ੁਰੂ ਹੋ ਗਏ। ਆਪਾਂ ਇਸ ਵੇਲੇ ਮੌਜੂਦ ਹਾਂ ਫਤਿਹਗੜ ਚੂੜੀਆਂ ਹਲਕੇ 'ਚ। ਲੋਕੇਸ਼ਨ ਤੁਹਾਨੂੰ ਦੱਸਦੇ ਹਾਂ ਕਿ ਡੇਰਾ ਬਾਬਾ ਨਾਨਕ ਫਤਿਹਗੜ ਚੂੜੀਆਂ ਤੋਂ ਜਿਹੜਾ ਇੱਕ ਪਿਆ ਜਾਂਦਾ ਹੈ, ਰਸਤਾ ਜਾਂਦਾ ਹੈ ਪਿੰਡ ਵੀਲਾ ਤੇਜਾ ਨੂੰ, ਉੱਥੋਂ ਡੇਰਾ ਰੋਡ ਤੋਂ ਕਿਲੋਮੀਟਰ ਦੂਰ ਤੇ ਆਪਾਂ ਇੱਥੇ ਖੜੇ ਆ, ਤੁਹਾਨੂੰ ਤਸਵੀਰਾਂ ਦਿਖਾਉਂਦੇ ਆ। ਇਹ ਇੱਕ ਨੰਦ ਸਿੰਘ ਨਾਂ ਦਾ ਕਿਸਾਨ ਹੈ, ਗਰੀਬ ਕਿਸਾਨ ਬਿਲਕੁਲ। ਉਸ ਦਾ ਬਰਸਾਤ ਦੇ ਕਾਰਨ ਲਗਾਤਾਰ ਹੋ ਰਹੀ ਸਾਰਾ ਜਿਹੜੇ ਘਰ ਆ, ਉਹ ਕੱਚਾ ਮਕਾਨ ਸੀਗਾ, ਉਹ ਸਾਰਾ ਢਹਿ ਢੇਰੀ ਹੋ ਗਿਆ। ਥੱਲੇ ਛੱਤਾਂ ਡਿੱਗ ਪਈਆਂ, ਕੱਚਿਆਂ ਬਾਲਿਆਂ ਦੀਆਂ ਛੱਤਾਂ ਸਨ, ਡਿੱਗ ਗਈਆਂ। ਭਾਰੀ ਬਰਸਾਤ ਦੇ ਕਾਰਨ ਉਸ ਦੀਆਂ ਛੱਤਾਂ ਡਿੱਗੀਆਂ ਤੇ ਉਸ ਦਾ ਸਮਾਨ ਵੀ ਹੇਠਾਂ ਆ ਗਿਆ। ਤੇ ਹੁਣ ਇਹ ਜਿਹੜੇ ਉਹ ਥੋੜੇ ਜਿਹੇ ਉਹਦੇ ਪਸ਼ੂ ਸਨ, ਉਹਨਾਂ ਨਾਲ ਉਹ ਗੁਜ਼ਾਰਾ ਕਰਦਾ ਸੀਗਾ, ਉਹ ਵੀ ਹੁਣ ਉਸਨੇ ਕਿਸੇ ਦੇ ਘਰ ਜਿਹੜੇ ਨੇ ਉਹ ਰੱਖੇ ਹੋਏ ਨੇ ਤੇ ਜਿਹੜਾ ਸਮਾਨ ਹੈ ਉਹ ਵੀ ਉਹਦਾ ਨੇ ਸਮਾਨ ਛੱਤਾਂ ਦੇ ਹੇਠਾਂ ਆ ਗਿਆ ਤੇ ਹੁਣ ਉਹ ਘਰੋਂ ਬੇਘਰ ਹੋਇਆ। ਤੇ ਦਾਨੀ ਸੱਜਣ ਜਿਹੜੇ ਬਹੁਤ ਸਾਰੇ ਦਾਨੀ ਸੱਜਣ ਨੇ, ਹੋਰ ਸਮਾਜ ਸੇਵੀ ਸੱਜਣ ਨੇ, ਉਹਨਾਂ ਨੂੰ ਉਹਦੇ ਵੱਲੋਂ ਅਪੀਲ ਕੀਤੀ ਗਈ ਹੈ ਕਿ ਉਸ ਗਰੀਬ ਦੇ ਕੋਲ ਕੁਛ ਵੀ ਨਹੀਂ ਬਚਿਆ ਤੇ ਉਸ ਦੀ ਮਦਦ ਕੀਤੀ ਜਾਵੇ। ਜਿੱਥੇ ਕਿ ਵੱਡੀਆਂ ਵੱਡੀਆਂ ਸੰਸਥਾਵਾਂ, ਵੱਡੇ ਵੱਡੇ ਦਾਨੀ ਸੱਜਣ ਜਿਹੜੇ ਨੇ ਹੜ੍ਹ ਪੀੜਤਾਂ ਦੀ ਮਦਦ ਕਰ ਰਹੇ ਨੇ, ਟਰਾਲੀਆਂ ਦੀਆਂ ਟਰਾਲੀਆਂ, ਟਰੱਕਾਂ ਦੇ ਟਰੱਕ ਸਮਾਨ ਲਿਆ ਰਹੇ ਨੇ ਤੇ ਉਸ ਦੀ ਵੀ ਗੁਹਾਰ ਹੈ, ਉਸ ਨੇ ਵੀ ਬੇਨਤੀ ਕੀਤੀ ਹੈ ਕਿ ਦਾਨੀ ਸੱਜਣਾਂ ਨੂੰ ਜਾਂ ਸਮਾਜ ਸੇਵੀ ਸੱਜਣਾਂ ਨੂੰ ਕਿ ਉਸ ਦਾ ਜਿਹੜਾ ਕੱਚਾ ਮਕਾਨ ਹੈ ਉਹ ਢਹਿ ਢੇਰੀ ਹੋ ਗਿਆ, ਉਸ ਕੋਲ ਕੁਛ ਵੀ ਨਹੀਂ ਬਚਿਆ, ਸਮਾਨ ਵੀ ਸਾਰਾ ਥੱਲੇ ਆ ਗਿਆ, ਪਸ਼ੂ ਹੈ ਇੱਕ ਉਹ ਵੀ ਕਿਸੇ ਦੇ ਘਰ ਬੰਨਿਆ, ਹੁਣ ਰਹਿਣ ਨੂੰ ਛੱਤ ਵੀ ਨਹੀਂ ਹੈ ਤੇ ਉਸ ਦੀ ਮਦਦ ਕੀਤੀ ਜਾਏ। ਨੰਦ ਸਿੰਘ, ਲੋਕੇਸ਼ਨ ਇੱਕ ਵਾਰ ਫਿਰ ਤੁਹਾਨੂੰ ਦੱਸਦੇ ਹਾਂ, ਫਤਿਹਗੜ ਚੂੜੀਆਂ ਡੇਰਾ ਰੋਡ, ਫਤਿਹਗੜ ਚੂੜੀਆਂ ਤੋਂ 5 ਕਿਲੋਮੀਟਰ ਤੇ ਡੋਗਰ ਖੂਸਰ ਪਿੰਡ ਹੈ, ਉੱਥੋਂ ਇੱਕ ਰਸਤਾ ਨਿਕਲਦਾ ਹੈ ਪਿੰਡ ਵੀਲਾ ਤੇਜਾ ਨੂੰ। ਕੱਲ ਖੂਸਰਾਂ ਦੇ ਥਾਂ ਹੀ ਆਉਂਦਿਆਂ ਹੋਏ ਜਦ ਵੀਲਾ ਤੇਜਾ ਨੂੰ ਜਾਈਏ ਤੇ ਉਸ ਦਾ ਰਸਤੇ ਵਿੱਚ ਜਿੱਥੇ ਡਿੱਗਿਆ ਹੋਇਆ ਮਕਾਨ ਤੁਹਾਨੂੰ ਦਿਖਾਈ ਦੇਵੇਗਾ, ਉੱਥੇ ਹੀ ਇਹ ਨੰਦ ਸਿੰਘ ਮੇਰੇ ਨਾਲ ਹੈ। ਇਹ ਇਸ ਵੱਲੋਂ ਗੁਹਾਰ ਲਗਾਈ ਹੈ, ਉਸ ਦੀ ਮਦਦ ਕੀਤੀ ਜਾਵੇ। ਇਹ ਕੀ ਨਾਂ ਜੀ ਤੁਹਾਡਾ?
ਨੰਦ ਸਿੰਘ ਜੀ।
ਮਕਾਨ ਸਾਰਾ ਤੁਹਾਡਾ ਬਰਸਾਤ ਦੇ ਕਾਰਨ ਡਿੱਗਿਆ, ਇਹ ਕਿਦਾਂ ਦਾ ਡਿੱਗਿਆ ਹੈ, ਕਿੰਨਾ ਕੁ ਨੁਕਸਾਨ ਹੋਇਆ ਹੈ?
ਇਹ ਨੁਕਸਾਨ ਤੇ ਵਾਹਵਾ ਹੋ ਗਿਆ, ਸਾਰਾ ਨੁਕਸਾਨ ਹੀ ਹੋ ਗਿਆ, ਸਮਾਨ ਸਾਰਾ ਦੱਬਿਆ ਗਿਆ ਆ ਤੇ ਰਹਿਣ ਨੂੰ ਤੇ ਛੱਤ ਵੀ ਨਹੀਂ ਰਹੀ ਤੇ ਬਾਕੀ ਡੰਗਰ ਵੱਛਾ ਵੀ ਮੈਂ ਲਾਂਭੇ ਖੜ ਕੇ ਬੰਨ ਬੁੰਨ ਲਏ ਕਿਸੇ ਦੇ ਘਰ ਹੀ। ਹਾਂਜੀ।
ਇਹ ਕਿਦਾਂ ਦਾ ਡਿੱਗਾ ਮਕਾਨ?
ਡਿੱਗਾ ਪਰਸੋਂ ਦਾ ਡਿੱਗ ਪਿਆ ਸਰ।
ਅੱਛਾ।
ਹਾਂਜੀ।
ਤੇ ਰਾਤੀ ਨਹੀਂ ਨਹੀਂ, ਆਹ ਤਾਂ ਤਾਜ਼ੀਆਂ ਡਿੱਗੀਆਂ ਨੇ।
28 ਤਰੀਕ ਦਾ ਡਿੱਗ ਪਿਆ ਉੱਧਰ। ਹਾਂ, ਇਹ ਕੱਲ ਡਿੱਗੀਆਂ ਨੇ, ਕੁਛ ਕੰਧ ਕੋਲ ਡਿੱਗ ਪਈ ਆ ਤੇ ਕੱਲ ਹੀ ਸਾਰੀਆਂ ਡਿੱਗੀਆਂ ਨੇ ਕੰਧਾਂ।
ਅੱਛਾ।
ਹਾਂਜੀ।
ਤੇ ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ ਡੰਗਰ?
ਹਾਂਜੀ, ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ।
ਜਦੋਂ ਡਿੱਗਾ?
ਉਦੋਂ ਅਸੀਂ ਬਾਹਰ ਹੀ ਸਾਂ, ਇੱਥੇ ਹੀ ਸਾਂ ਤੇ ਜਦੋਂ ਦੇਖੋ।
ਖਦਸ਼ਾ ਹੀ ਡਿੱਗ ਸਕਦਾ।
ਹਾਂਜੀ, ਹਾਂਜੀ। ਹਾਂਜੀ, ਕੋਈ ਦਾਨੀ ਸੱਜਣ ਹੋਵੇ, ਕੋਈ ਗਰੀਬ ਦੀ ਮਦਦ ਕਰੇ, ਕੋਈ ਇਹੋ ਜਿਹਾ ਹੋਵੇ ਤੇ ਕਰਦੇ ਗਰੀਬ ਦੀ ਮਦਦ ਤੇ ਠੀਕ ਹੀ ਆ, ਚੰਗੀ ਗੱਲ ਹੈ। ਮੈਂ ਵੀ ਦੋਹਰੇ ਕੋਈ ਵਸਣ ਵਾਲੀ ਗੱਲ ਹੋ ਜਾਏ ਮੇਰੀ, ਮੇਰੇ ਵਸਣੇ ਮੁਸ਼ਕਲ ਆ।
ਸਰਕਾਰ ਕੋਲ ਮੰਗ ਕਰਦੇ?
ਹਾਂਜੀ, ਸਰਕਾਰ ਕੋ ਵੀ ਇਹੋ ਮੰਗ ਆ ਵੀ ਮੇਰੀ ਮਦਦ ਕਰਨ ਕੋਈ ਸਰਕਾਰ।
ਮੇਰਾ ਨਾਮ ਅਮਰਜੀਤ ਸਿੰਘ ਹੈ ਜੀ, ਪਿੰਡ ਵੀਲਾ ਤੇਜਾ, ਤਹਿਸੀਲ ਫਤਿਹਗੜ ਚੂੜੀਆਂ, ਜ਼ਿਲ੍ਹਾ ਗੁਰਦਾਸਪੁਰ।
ਤੁਹਾਡੇ ਗੁਆਂਢ ਸੀਗੇ ਤੇ ਇਹਨਾਂ ਦੀ ਛੱਤ ਡਿੱਗ ਗਈ?
ਇਹਨਾਂ ਦਾ 28 ਤਰੀਕ ਨੂੰ ਪਹਿਲਾਂ ਡਿੱਗਾ ਸੀ ਬਰਾਂਡਾ ਪਸ਼ੂਆਂ ਵਾਲਾ, ਤੇ ਜਿਹੜੀ ਕੱਲ 1 ਸਤੰਬਰ ਨੂੰ ਬਰਸਾਤ ਹੋਈ ਆ, ਉਹਦੇ ਨਾਲ ਆ ਸਾਰਾ ਹੀ ਰਸੋਈ, ਇਹਦਾ ਰਹਿਣ ਵਾਲਾ ਜਿਹੜਾ ਕਮਰਾ ਵਾ, ਤੇ ਇੱਧਰ ਦੂਜੇ ਇੱਕ ਕਮਰਾ ਪਰੇ ਆ, ਸਮਾਨ ਸਮੂਨ ਪਿਆ ਇਹਦਾ, ਭੜੋਲਾ ਦਾਣਿਆਂ ਵਾਲਾ, ਪੇਟੀ ਕੱਪੜੇ ਕੁੱਪੜੇ ਵਾਲੀ, ਉਹ ਸਾਰੀ ਥੱਲੇ ਆ ਗਈ ਆ। ਇਹਨੂੰ ਮਸਾਂ ਬਚਾਇਆ ਅਸੀਂ ਕਹਿ ਕੇ, ਤੇ ਵਿਚਾਰਾ ਭੱਜ ਭੱਜ ਜਾਂਦਾ ਸੀ ਥੱਲੇ। ਰਾਤ ਆਂਦਾ ਸੀ ਮੈਂ ਇੱਥੇ ਸੌਣਾ, ਅਸੀਂ ਕਿਹਾ ਨਾ ਰਾਤ ਸੌਂ, ਰਾਤ ਫੇਰ ਡਿੱਗ ਪਿਆ ਬਰਾਂਡਾ। ਤੇ ਅਸੀਂ ਤੇ ਸਰਕਾਰ ਅਗਾੜੀ ਇਹ ਅਪੀਲ ਕਰਦੇ ਆ ਵੀ ਇਹ ਬਹੁਤ ਗਰੀਬ ਕਿਸਾਨ ਆ, ਇਸ ਕਿਸਾਨ ਦੀ ਬਾਂਹ ਫੜੀ ਜਾਵੇ। ਜੇ ਕੋਈ ਸਮਾਜ ਸੇਵੀ ਸੰਸਥਾ, ਦਾਨੀ ਸੱਜਣ ਉਹ ਮਦਦ ਕਰਨ, ਅਸਲ ਰੱਬ ਵਸਦਾ ਦਾਨੀ ਸੰਸਥਾਵਾਂ ਦੇ ਵਿੱਚ। ਇੱਥੇ ਮਦਦ ਕਰਨ ਦੀ ਲੋੜ ਹੈ ਇਹਦੀ, ਕਿਉਂ ਇਹ ਗਰੀਬ ਕਿਸਾਨ ਆ। ਇਹਦਾ ਘਰ ਵੀ ਢਹਿ ਢੇਰੀ ਹੋ ਗਿਆ ਸਾਰਾ, ਪਸ਼ੂਆਂ ਦਾ ਬਰਾਂਡਾ ਜਿਹੜਾ ਉਹ ਵੀ ਸਾਰਾ ਢਹਿ ਗਿਆ ਵਾ। ਪਸ਼ੂ ਇਹਨੇ ਕਿਸੇ ਦੇ ਘਰ ਬੱਧੇ ਆ ਜਾ ਕੇ, ਚਾਰਾ ਵੀ ਨਹੀਂ ਇਹਦਾ ਰਿਹਾ, ਨੀਵੇਂ ਥਾਂ ਤੇ ਪੱਠੇ ਸੀ ਬੀਜੇ, ਉਹ ਵੀ ਸਾਰੇ ਖਰਾਬ ਹੋ ਗਏ ਆ। ਤੇ ਅਸੀਂ ਬੇਨਤੀ ਕਰਦੇ ਆ ਸਰਕਾਰ ਨੂੰ ਵੀ ਵੀ ਇਹਦਾ ਦੁਬਾਰਾ ਘਰ ਬਣਾ ਕੇ ਦਿੱਤਾ ਜਾਵੇ ਤੇ ਦਾਨੀ ਸੱਜਣਾਂ ਨੂੰ ਵੀ, ਵੀ ਇੱਥੇ ਮਦਦ ਕਰਨ ਦੀ ਲੋੜ ਆ ਅਸਲ।
ਇਹਦੀ ਲੋਕੇਸ਼ਨ ਦੱਸ ਦਿਓ ਜੀ।
ਲੋਕੇਸ਼ਨ ਇਹ ਅਸਲ ਡੇਰੇ ਜਿਹੜੇ ਆ, ਇਹ ਹੈਗੇ ਆ ਪਿੰਡ ਵੀਲਾ ਤੇਜਾ, ਹਲਕਾ ਫਤਿਹਗੜ ਚੂੜੀਆਂ ਦੇ ਵਿੱਚ ਪੈਂਦਾ ਵਾ, ਤਹਿਸੀਲ ਫਤਿਹਗੜ ਚੂੜੀਆਂ। ਤੇ ਫਤਿਹਗੜ ਚੂੜੀਆਂ ਤੋਂ ਡੇਰਾ ਬਾਬਾ ਨਾਨਕ ਰੋਡ ਦੇ ਉੱਤੇ ਪਿੰਡ ਪੈਂਦਾ, ਅੱਡਾ ਪੈਂਦਾ ਡੋਗਰ ਖੂਸਰ, ਉੱਥੋਂ ਚੜ੍ਹਦੇ ਪਾਸੇ ਡੇਰੇ ਨੇ। 10-12 ਕਿੱਲੇ ਰਕਬਾ, 1 ਕਿਲੋਮੀਟਰ ਪੈਂਦਾ ਵਾ ਰੋਡ ਤੋਂ, 1 ਕਿਲੋਮੀਟਰ ਵਾ ਚੜ੍ਹਦੇ ਪਾਸੇ ਖੂਸਰ ਪਿੰਡ ਦੇ।
ਕੀ ਨਾਂ ਇਹਦਾ?
ਇਹਦਾ ਨਾਂ ਹੈਗਾ ਜੀ ਨੰਦ ਸਿੰਘ, ਸਨ ਆਫ ਬੁੱਧ ਸਿੰਘ। ਤੇ ਦੁਬਾਰਾ ਫੇਰ ਬੇਨਤੀ ਕਰਦੇ ਹਾਂ ਦਾਨੀ ਸੱਜਣਾਂ ਨੂੰ, ਦੇਸਾਂ ਵਿਦੇਸਾਂ 'ਚ ਸਾਡੇ ਬਹੁਤ ਦਾਨੀ ਸੱਜਣ ਨੇ, ਇੱਕ ਉਹਨਾਂ ਵਾਸਤੇ ਤਾਂ ਕੁਝ ਵੀ ਨਹੀਂ ਗਰੀਬ ਦਾ ਘਰ ਬਣਾਉਣਾ, ਇੱਕ ਦਿਨ ਦੀ, ਇੱਕ ਦਿਹਾੜੀ ਦੀ ਜਿਹੜੀ ਕਮਾਈ ਆ ਨਾ, ਉਹ ਇਹਨੂੰ ਗਰੀਬ ਨੂੰ ਦੇ ਦੇਣ, ਇਹਦਾ ਦੁਬਾਰਾ ਫੇਰ ਘਰ ਬਣ ਸਕਦਾ। ਤੇ ਪਸ਼ੂਆਂ ਵਾਸਤੇ ਵੀ ਜਿਹੜਾ ਇਹਦਾ ਸ਼ੈੱਡ ਹੈ ਉਹ ਬਣ ਜੇ। ਇਹਦੀ ਕੋਈ ਜ਼ਮੀਨ ਨਹੀਂ ਹੈਗੀ, ਸਿਰਫ ਇਹਦਾ ਗੁਜ਼ਾਰਾ ਪਸ਼ੂਆਂ ਤੋਂ ਚੱਲਦਾ ਵਾ, ਤੇ ਉਹ ਵੀ ਇਹਦਾ ਢਹਿ ਢੇਰੀ ਹੋ ਗਿਆ ਸਾਰਾ। ਅਸੀਂ ਤੇ ਗੁਆਂਢੀ ਹਾਂ, ਸਾਨੂੰ ਤਾਂ ਪਤਾ ਵੀ ਗਰੀਬ ਆ। ਇੱਥੇ ਅਸਲ ਪੁੰਨ ਕਰਨ ਦੀ ਲੋੜ ਜਿਹੜੀ ਆ ਇੱਥੇ ਆ।